ਜੀ ਮੇਰੇ ਵਾਲੇ ਪਸ਼ੂ ਬਹੁਤ ਜ਼ਿਆਦਾ ਬਿਮਾਰ ਹੁੰਦੇ ਸੀ, ਕਿਸੇ ਨੂੰ ਮਸਟੈਟ ਹੋ ਗਈ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਇੱਥੋਂ ਤੱਕ ਕਿ ਮੈਨੂੰ ਲੱਖ ਲੱਖ ਰੁਪਏ ਦਾ ਪਸ਼ੂ ਲੈ ਕੇ ਵੀ ਮੈਨੂੰ ਤੀਹ ਤੀਹ ਹਜ਼ਾਰ ਰੁਪਏ ਦਾ ਦੇਣਾ ਪੈਂਦਾ ਸੀ।
ਮਤਲਬ ਲੱਖ ਰੁਪਏ ਦਾ ਤੁਸੀਂ ਪਸ਼ੂ ਲੈ ਲਿਆ ਦੁੱਧ ਵਾਸਤੇ ਤੇ ਉਹਨੂੰ ਤੀਹ ਹਜ਼ਾਰ ਰੁਪਏ ਦਾ ਵੇਚਣਾ ਪੈਂਦਾ, ਕਾਰਨ ਜੀ?
ਕਾਰਨ ਡਾਕਟਰਾਂ ਦੀ ਬਿਮਾਰੀ ਨਹੀਂ ਸਮਝ ਆਉਂਦੀ ਸੀ। ਇੱਕ ਮਹੀਨੇ ਦੇ ਵਿੱਚ ਦਵਾਈਆਂ ਵਾਲਾ ਬੋਰਾ ਭਰ ਜਾਂਦਾ ਸੀ।
ਦਵਾਈਆਂ ਵਾਲਾ ਬੋਰਾ?
ਦਵਾਈਆਂ ਵਾਲਾ ਬੋਰਾ, ਜਿਹੜੀ ਕਿ ਅੰਗਰੇਜ਼ੀ ਦਵਾਈ।
ਇਹ ਦੇਖੋ, ਦਵਾਈਆਂ ਵਾਲਾ ਬੋਰਾ ਹੈ। ਕਿੰਨੇ ਸਾਲ ਹੋ ਗਏ ਜੀ ਇਹਨੂੰ ਛੇੜੇ ਨੂੰ?
ਪੰਜਵਾਂ ਮਹੀਨਾ, ਚੌਥਾ ਮਹੀਨਾ ਲੱਗ ਚੁੱਕਿਆ ਹੈਗਾ ਤੇ ਮੇਰੇ ਕੋਲ ਇੱਕ ਬੋਰਾ ਵੀ ਦਵਾਈਆਂ ਦਾ ਨਹੀਂ ਭਰਿਆ। ਇੱਥੋਂ ਤੱਕ ਕਿ ਜਿਹੜੀ ਆ ਬੂਰੀ ਮੱਝ ਹੈ, ਇਹਦੇ ਕਿਸੇ ਵੀ ਦਵਾਈ ਨਾਲ ਮਲੱਪ ਨਹੀਂ ਸੀ ਲੋਟ ਹੁੰਦੇ।
ਇਹਦੇ ਮਲੱਪ ਹੈਗੇ ਸੀ।
ਇਹਦੇ ਮਲੱਪ ਸੀ ਜਿਹੜੇ ਕਿ ਮੀਟਰ ਮੀਟਰ ਦੇ ਪੰਦਰਾਂ ਪੰਦਰਾਂ ਦਿਨ ਬਾਅਦ ਵੀ ਮੈਂ ਡਿਵਾਰਮਿੰਗ ਕੀਤੀ, ਪਰ ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ। ਜਦੋਂ ਰਿਸਪੌਂਸ ਨਹੀਂ ਮਿਲਦਾ ਸੀ, ਮੱਝ ਦੁੱਧ ਨਹੀਂ ਦਿੰਦੀ ਸੀ ਤੇ ਮੱਝ ਮੈਂ ਕਹਿੰਦਾ ਸੀ ਇਹਨੂੰ ਤੀਹ ਹਜ਼ਾਰ ਦੀ ਵੇਚ ਦਿਓ। ਭੈੜੀ ਮੱਝ ਬਹੁਤ ਸੀ, ਦਵਾਈ ਲੈਂਦੀ ਔਖੀ ਸੀ, ਪਰ ਫਿਰ ਵੀ ਉਹਨੂੰ ਦਵਾਈ ਦਿੱਤੀ, ਪਰ ਪੂਰਾ ਰਿਸਪੌਂਸ ਮਿਲਿਆ।
ਹੁਣ ਠੀਕ ਹੈ?
ਬਿਲਕੁਲ ਠੀਕ ਹੈ।
ਤੇ ਹੁਣ ਕਿੰਨਾ ਦੁੱਧ ਦਿੰਦੇ ਆ?
ਹੁਣ ਵੀ ਹਲੇ ਛੇ ਸੱਤ ਕਿਲੋ ਦੁੱਧ ਹੈਗਾ, ਅੱਠ ਕਿਲੋ ਦੁੱਧ ਹੈਗਾ, ਨਾਲੇ ਸਾਲ ਭਰ ਤੋਂ ਉੱਤੇ ਦੀ ਸੂਈ ਵੀ ਆ। ਮੈਂ ਤਾਂ ਕਹਿੰਦਾ ਵੀ ਡੇਢ ਡੇਢ ਸਾਲ ਦੀਆਂ ਮੱਝਾਂ ਵੀ ਦੁੱਧ ਦਿੰਦੀਆਂ ਹੈਗੀਆਂ।
ਡੇਢ ਸਾਲ ਦੀ ਮੱਝ?
ਡੇਢ ਸਾਲ ਜਿਹਨੂੰ ਸੂਈ ਨੂੰ ਹੋ ਗਿਆ, ਉਹ ਵੀ ਮੱਝ ਦੁੱਧ ਦਿੰਦੀ ਹੈ। ਚੈੱਕ ਕਰਵਾ ਸਕਦਾ ਬੰਦਾ ਵੀ ਕਿਵੇਂ। ਪਰ ਡਾਕਟਰ ਬੀਐਸਕੇ ਦੀ ਦਵਾਈ, ਜੇ ਆਪਦੇ ਆਪ ਨੂੰ ਤੇ ਆਪਣੀ ਆਉਣ ਵਾਲੀ ਜੀਨਸ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਬੀਐਸਕੇ ਦੇ ਉਪਕਰਨ ਯੂਜ਼ ਕਰੋ। ਅਗਲਾ ਕਹਿੰਦਾ ਪਸ਼ੂ ਠੀਕ ਨਹੀਂ ਹੁੰਦਾ, ਮੈਂ ਕਹਿੰਦਾ ਤੁਸੀਂ ਮੇਰੇ ਕੋਲ ਛੱਡ ਦਿਓ, ਮੈਂ ਜਾਣਾ ਸੋ ਮੇਰਾ ਕੰਮ ਜਾਣੇ। ਇੱਥੋਂ ਤੱਕ ਕਿ ਜਿਹੜੇ ਪਸ਼ੂ ਤਿਲ ਸੀ, ਤਿੰਨ ਥਾਂ ਵਾਲੇ, ਜਿਨ੍ਹਾਂ ਥਾਂ 'ਚ ਦੋ ਦੋ ਧਾਰਾਂ, ਚਾਰ ਚਾਰ ਧਾਰਾਂ ਸੀ, ਉਹ ਵੀ ਮੈਂ ਪਸ਼ੂ ਸੈੱਟ ਕੀਤੇ ਹੈਗੇ ਡਾਕਟਰ ਸਾਹਿਬ ਦੀ ਦਵਾਈ ਨਾਲ।
ਕੀ ਬਾਤ!
ਇਹਦੀ ਮੱਝ ਦੀ ਇਹਦੇ ਖੁਰ ਸੁੱਜ ਜਾਂਦੇ ਸੀਗੇ।
ਅੱਛਾ, ਖੁਰ ਜਿਹੜੇ ਨੇ।
ਹਾਂਜੀ, ਤੇ ਉਹ ਅਠਾਰਾਂ ਨੰਬਰ ਦਵਾਈ ਦਿੱਤੀ ਸੀ ਡਾਕਟਰ ਸਾਹਿਬ ਨੇ।
ਕਿੰਨੇ ਟਾਈਮ 'ਚ ਫਿਰ ਫਰਕ ਪੈਣਾ ਸ਼ੁਰੂ ਹੋ ਗਿਆ?
ਤੀਜੇ ਦਿਨ, ਤੀਜੇ ਦਿਨ, ਤੀਜੇ ਡੰਗ ਹੀ ਪੈਣ ਫਰਕ ਪੈਣ ਲੱਗ ਜਾਂਦਾ। ਜੇ ਦਵਾਈ ਪ੍ਰੋਪਰ ਹੋਵੇ ਤਾਂ ਸ਼ਾਮ ਤੱਕ ਹੀ ਫਰਕ ਪੈ ਜਾਊਗਾ। ਮਸਟੈਟ ਤਾਂ ਬਾਰਾਂ ਘੰਟੇ ਤੋਂ ਪਹਿਲਾਂ ਪਹਿਲਾਂ ਭੱਜੀ ਜਾਊਗੀ, ਮੁੜ ਕੇ ਦੁਬਾਰਾ ਨਹੀਂ ਆਉਂਦੀ।
ਬਾਰਾਂ ਘੰਟੇ ਤੋਂ ਪਹਿਲਾਂ ਕਿਸੇ ਦੇ ਰਿਜ਼ਲਟ ਲਏ ਨੇ ਤੁਸੀਂ?
ਬਾਰਾਂ ਘੰਟੇ ਜੀ। ਮੈਂ ਕਿਹਾ ਜੀ ਮੈਂ ਇੱਕ ਤਾਂ ਨਹੀਂ, ਮੈਂ ਆਪਦੇ ਪਸ਼ੂਆਂ ਦੇ, ਮੈਂ ਬਾਹਰਲੇ ਪਸ਼ੂਆਂ ਦੇ ਵੀ ਲਏ ਆ, ਲੋਕਾਂ ਦੇ ਪਸ਼ੂਆਂ ਦੇ ਵੀ ਲਏ ਆ। ਹੋਰ ਦੱਸੋ ਜੀ, ਇੰਨਾ ਜ਼ਿਆਦਾ ਕੌਨਫੀਡੈਂਸ ਹੈ ਬੀਐਸਕੇ ਦੇ ਉੱਪਰ।
ਇੰਨਾ ਜ਼ਿਆਦਾ ਕੌਨਫੀਡੈਂਸ ਹੈ।
ਜਦੋਂ ਆਪਾਂ ਐਂਟੀਬਾਇਓਟਿਕ ਲਾਉਣੇ ਆ, ਏ ਐਮ ਸੀ ਫੋਰ ਲਾਤਾ, ਠੀਕ ਹੈ, ਸੈਫਟੀਨ ਲਾਤਾ, ਜਨਰੇਸ਼ਨ ਪੰਜ ਲਾਤਾ, ਜਨਰੇਸ਼ਨ ਛੇ ਲਾਤਾ, ਉਹ ਚਾਰ ਦਿਨ ਦਾ ਕੋਰਸ ਹੈ। ਦਸ ਕਿਲੋ ਵਾਲੀ ਮੱਝ ਚਾਰ ਕਿਲੋ ਦੁੱਧ ਤੇ ਆ ਜੂਗੀ, ਛੇ ਕਿਲੋ ਦੁੱਧ ਗਿਆ।
ਠੀਕ ਹੈ।
ਉਹ ਜੇ ਪੰਜ ਦਿਨ ਦਾ ਟ੍ਰੀਟਮੈਂਟ ਹੈ, ਵੀਹ ਤੋਂ ਪੱਚੀ ਕਿਲੋ, ਤੀਹ ਕਿਲੋ ਦੁੱਧ ਗਿਆ ਤੇ ਮੁੜ ਕੇ ਪੰਦਰਾਂ ਦਿਨ ਮੱਝ ਦੁੱਧ ਤੇ ਨਹੀਂ ਆਉਂਦੀ, ਉਹ ਦਿਨ ਦੁਬਾਰਾ ਫਿਰ ਸਟਾਰਟ ਹੋ ਜੂ ਉਹਨੂੰ। ਆ ਰੀਜ਼ਨ ਹੈ ਤਾਂ ਫੇਲ ਹੈ ਡੇਅਰੀ ਫਾਰਮਰ।
ਤੇ ਫਿਰ ਤੁਸੀਂ ਕਿਵੇਂ ਹੱਲ ਕਰਦੇ ਹੋ?
ਅਸੀਂ ਬੀਐਸਕੇ ਨੂੰ ਯੂਜ਼ ਕਰਕੇ, ਇੱਕ ਨੰਬਰ ਦਵਾਈ ਯੂਜ਼ ਕਰਕੇ।
ਜਦੋਂ ਤੱਕ ਤੁਸੀਂ ਡਾਕਟਰ ਬੀਐਸਕੇ ਹੋਰਾਂ ਨਾਲ ਨਹੀਂ ਸੀ ਜੁੜੇ ਰਾਜੂ ਜੀ, ਉਦੋਂ ਫਿਰ ਟੈਨਸ਼ਨ ਬੜੀ ਪੈਂਦੀ ਹੋਣੀ ਹੈ ਉੱਥੇ।
ਟੈਨਸ਼ਨ ਮੈਨੂੰ ਆਈ ਨਹੀਂ ਸਮਝ ਨਹੀਂ, ਮੈਂ ਡਾਕਟਰ ਨੂੰ ਫੋਨ ਕਰਦਾ ਰਹਿੰਦਾ ਸੀ, ਠੀਕ ਹੈ, ਕਰਤਾ ਤੇ ਐਂ ਪਤਾ ਲੱਗਦਾ ਸੀ ਵੀ ਇਸ ਮਹੀਨੇ ਇੰਨੇ ਬਣ ਗਏ, ਇਸ ਮਹੀਨੇ ਇੰਨੇ ਬਣ ਗਏ, ਇਸ ਮਹੀਨੇ ਇੰਨੇ ਬਣ ਗਏ।
ਕਿੰਨੇ ਦਾ ਖਰਚਾ ਤੁਸੀਂ ਲਗਭਗ ਮੰਨ ਕੇ ਚੱਲਦੇ ਹੋ ਵੀ ਇੱਕ ਵਾਰ ਜਦੋਂ ਡਾਕਟਰ ਆ ਗਿਆ ਤੇ ਜੇਬ ਢਿੱਲੀ ਕਰਨੀ ਪੈਂਦੀ ਸੀ, ਜਿਹੜਾ ਦੁੱਧ ਦਾ ਨੁਕਸਾਨ ਸੀ ਉਹਦਾ ਕਿਸੇ ਗਿਣਤੀ 'ਚ ਹੀ ਨਹੀਂ?
ਘੱਟੋ ਘੱਟ ਦਸ ਹਜ਼ਾਰ ਰੁਪਏ ਮਹੀਨਾ ਜੀ।
ਤੁਹਾਡਾ ਜਿਹੜਾ ਫਾਰਮ ਹੈਗਾ ਬੜਾ ਚਮਕਾ ਕੇ ਰੱਖਿਆ ਔਰ ਰੋਗ ਮੁਕਤ ਰੱਖਿਆ ਹੋਇਆ ਰਾਜੂ ਜੀ ਨੇ, ਕੀ ਕਾਰਨ ਕੀ ਮੰਨਦੇ ਹੋ?
ਇਹ ਜੀ ਬੀ ਐਸ ਕੇ ਡਾਕਟਰ ਨੇ, ਉਹਨਾਂ ਦੀ ਦਵਾਈ ਨਾਲ ਸਾਡੇ ਮੱਝਾਂ ਨੂੰ ਫਰਕ ਪੈ ਰਿਹਾ।
ਕਿੰਨਾ ਕੁ ਪੈਸਾ ਤੁਹਾਡੇ ਬਚਾ ਲਿਆ ਡਾਕਟਰ ਬੀਐਸਕੇ ਦੇ ਨੁਸਖਿਆਂ ਦੇ ਨਾਲ?
ਮੈਂ ਚਾਰ ਸਾਲਾਂ ਦੇ ਵਿੱਚ ਤਿੰਨ ਲੱਖ ਰੁਪਏ ਨੂੰ ਸੇਵ ਕੀਤਾ ਹੈਗਾ।
ਜੇਕਰ ਤੁਹਾਡੀ ਲਾਈਫ ਦੇ ਵਿੱਚ ਡਾਕਟਰ ਬੀਐਸਕੇ ਦੇ ਦੇਸੀ ਨੁਸਖੇ ਫਾਰਮੂਲੇ ਨਾ ਆਉਂਦੇ, ਹੁਣ ਤੱਕ ਕੀ ਕੀ ਹਾਲਾਤ ਬਣਦੇ?
ਹੁਣ ਤੱਕ ਆਏ ਆ ਜਿਵੇਂ ਲੋਕ ਛੱਡ ਕੇ ਭੱਜੀ ਨੇ, ਮੈਂ ਭੱਜਦਾ ਜੀ, ਜੋ ਹਕੀਕਤ ਹੈ ਫੁਲਕੀ ਸਾਹਿਬ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi. Haqeeqat TV Punjabi ਦਾ ਕਾਫਲਾ ਅੱਜ ਪਹੁੰਚਿਆ ਬਠਿੰਡੇ ਪਰਸ਼ਾ ਰਾਮਨਗਰ, ਜਿੱਥੇ ਦੇ ਰਹਿਣ ਵਾਲੇ ਰਾਜੂ ਇਸ ਵੇਲੇ ਕਾਫੀ ਸੁਰਖੀਆਂ ਬਟੋਰ ਰਹੇ ਨੇ, ਖਾਸ ਕਰਕੇ ਆਪਣੇ ਦੁੱਧ ਕਰਕੇ ਤੇ ਆਪਣੇ ਮੱਝਾਂ ਦੀ ਸਾਂਭ ਸੰਭਾਲ ਕਰਕੇ। ਡੈਰੀ ਫਾਰਮਿੰਗ ਤੋਂ ਮੁਨਾਫਾ ਵੀ ਉਹ ਚੰਗਾ ਖਾਸਾ ਲੈ ਰਹੇ ਨੇ। ਅੱਜ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਣਾ ਆ, ਸਮਝਾਂਗੇ ਕਿ ਉਹਨਾਂ ਨੇ ਮੱਝਾਂ ਦੀ ਸਾਂਭ ਸੰਭਾਲ ਤੇ ਮੱਝਾਂ ਦੇ ਉਤਪਾਦਨੀਆਂ ਨੇ ਦੁੱਧ ਤੋਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਿੱਖੀਆਂ ਨੇ, ਔਰ ਜਿਹੜੇ ਲੋਕ ਡੈਰੀ ਫਾਰਮਿੰਗ ਦੇ ਵਿੱਚ ਨੇ, ਰਾਜੂ ਹੋਰਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਦੀ ਲੋੜ ਹੈ। ਸਾਡੇ ਨਾਲ ਨੇ ਰਾਜੂ ਜੀ। ਬੜਾ ਕੀਮਤੀ ਸਮਾਂ ਹੁੰਦਾ ਹੈ ਕਾਫੀ ਜ਼ਿਆਦਾ। ਅਸੀਂ ਕਹਿ ਲਈਏ ਕਿ ਡੈਰੀ ਫਾਰਮਿੰਗ ਇੱਕ ਤਾਂ ਮਜਬੂਰੀ ਹੁੰਦੀ ਹੈ, ਇੱਕ ਸ਼ੌਂਕ ਹੁੰਦਾ। ਇਹਨਾਂ ਨੇ ਡੈਰੀ ਫਾਰਮਿੰਗ ਜਿਹੜੀ ਹੈ ਉਹ ਸ਼ੌਂਕ ਨਾਲ ਰੱਖੀ ਹੋਈ ਹੈ। ਜਦੋਂ ਅਸੀਂ ਇਹਨਾਂ ਦੇ ਡੈਰੀ ਫਾਰਮ ਦੇ ਅੰਦਰ ਐਂਟਰ ਕਰਦੇ ਹਾਂ ਤਾਂ ਸਾਨੂੰ ਇੰਜ ਲੱਗਦਾ ਹੈ ਕਿ ਜਿਵੇਂ ਮੱਝਾਂ ਨੂੰ ਤੇਲ ਲਾ ਕੇ ਖੜਾਇਆ ਗਿਆ ਹੋਵੇ, ਸ਼ਿੰਗਾਰਿਆ ਹੋਵੇ। ਪਰ ਰਾਜੂ ਜੀ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਮੱਝਾਂ ਨੂੰ ਕੋਈ ਤੇਲ, ਕੋਈ ਵੀ ਬਾਹਰੀ ਚੀਜ਼ ਜਿਹੜੀ ਉਹ ਨਹੀਂ ਲਗਾਈਗੀ, ਪਰ ਇਹ ਚਮਕ ਚਮਕ ਕਰਦੀਆਂ ਨੇ। ਸਾਡੇ ਨਾਲ ਨੇ ਰਾਜੂ ਜੀ। ਰਾਜੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਫੁਰਕੀ ਸਾਹਿਬ ਤੁਹਾਨੂੰ ਤੇ ਸਾਰੇ ਸਰੋ- ਸਾਰੇ ਦੇਖਣ ਵਾਲੇ ਸਰੋਤਿਆਂ ਨੂੰ ਮੈਨੂੰ ਜੀ।
ਅੱਛਾ ਰਾਜੂ ਜੀ, ਇਹ ਦੱਸੋ ਵੀ ਪਰਮਾਤਮਾ ਚਲੋ ਤੁਹਾਡਾ ਕੰਮ ਨੂੰ ਹੋਰ ਬਹੁਤ ਜ਼ਿਆਦਾ ਵਧਾਵੇ, ਹੋਰ ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ, ਬੜੀ ਇਮਾਨਦਾਰੀ ਨਾਲ ਤੁਸੀਂ ਆਪਣੀ ਡੈਰੀ ਫਾਰਮਿੰਗ ਚਲਾ ਰਹੇ ਹੋ।
ਹਾਂਜੀ।
ਇਨਸਪੀਰੇਸ਼ਨ ਜਾਂ ਪ੍ਰੇਰਨਾ ਕਿੱਥੋਂ ਮਿਲਦੀ ਹੈ? ਅੱਜ ਦੇ ਟਾਈਮ ਜਿਹੜੀਆਂ ਗੱਲਾਂ ਤੁਸੀਂ ਮੇਰੇ ਨਾਲ ਬਿਹਾਈਂਡ ਦੇ ਕੈਮਰਾ ਕੀਤੀਆਂ ਨੇ, ਉਹ ਸਾਰੀਆਂ ਫਿਲਮੀ ਜਿਹੀਆਂ ਲੱਗਦੀਆਂ ਨੇ।
ਨਹੀਂ, ਫਿਲਮੀ ਜਿਹਾ ਨਹੀਂ ਜੀ ਫੁਲਕੀ ਸਾਹਿਬ, ਇਹਦੇ ਵਿੱਚ ਆਏ ਆ। ਸਭ ਤੋਂ ਪਹਿਲਾਂ ਜੇ ਮੈਂ ਕਹਾਂ ਮੇਰਾ ਇਹ ਆਪਦਾ, ਮੈਂ ਇਸ ਚੀਜ਼ ਨੂੰ ਸਟੈਂਡ ਕੀਤਾ, ਮੈਂ ਨਹੀਂ ਸਟੈਂਡ ਕੀਤਾ ਇਸ ਕੰਮ ਨੂੰ। ਸਾਡੇ ਬ- ਸਾਡੇ ਬਜ਼ੁਰਗਾਂ ਨੇ, ਮੇਰੇ ਪਿਤਾ ਜੀ ਜਿਹੜੇ ਕਿ ਅੱਸੀ ਸਾਲ ਦੀ ਉਮਰ 'ਚ ਹੋ ਕੇ ਸਵਰਗਵਾਸ ਹੋਏ ਆ, ਉਹਨਾਂ ਨੇ ਕੀਤਾ ਹੋਇਆ ਸੀ।
ਹੂੰ ਹੂੰ ਠੀਕ ਹੈ।
ਉਸ ਤੋਂ ਬਾਅਦ ਤੀਹ ਕੁ ਸਾਲ ਹੋ ਗਏ ਮੈਂ ਇਸ ਕੰਮ ਦੇ ਵਿੱਚ ਆਇਆ ਹੋਇਆ ਹੈਗਾ।
ਤੀਹ ਸਾਲ ਹੋ ਗਏ?
ਤੀਹ ਸਾਲ ਹੋ ਗਏ ਜੀ। ਮੇਰੀ ਸੰਤਾਲੀ ਸਾਲ ਦੀ ਉਮਰ ਹੈ ਜੀ, ਚਾਲੀ ਸੰਤਾਲੀ ਸਾਲ ਦੀ ਉਮਰ ਹੈ ਜੀ।
ਅੱਛਾ ਅੱਛਾ, ਤੇ ਚਾਲੀ ਸੰਤਾਲੀ ਸਾਲ ਦੀ, ਪੰਜਾਹ ਸੰਤਾਲੀ ਸਾਲ ਦੀ ਉਮਰ 'ਚ ਵੀ ਇੰਨੀ ਜ਼ਿਆਦਾ ਐਕਟਿਵਲੀ ਸਾਰਿਆਂ ਨੂੰ ਬੜੀ ਸ਼ੌਂਕ ਨਾਲ ਰੱਖੀਆਂ ਹੋਈਆਂ ਨੇ ਤੁਸੀਂ, ਬੂਰੀਆਂ ਬੂਰੀਆਂ ਵੀ ਰੱਖੀਆਂ ਨੇ ਤੁਸੀਂ?
ਸ਼ੌਂਕ ਨਾਲ ਜੀ। ਬੂਰੀਆਂ ਵੀ ਰੱਖੀਆਂ ਹੋਈਆਂ ਜੀ। ਬੱਚਾ ਇੱਕ ਆਪਣਾ ਮੰਨ ਕੇ ਚੱਲੋ, ਜੇ ਬੱਚਾ ਬਿਮਾਰ ਹੋ ਗਿਆ, ਆਪਾਂ ਨੂੰ ਕਹੀਏ ਤਾਂ ਬਿਮਾਰ ਹੋ ਗਿਆ, ਇਹਨੂੰ ਛੱਡ ਦਈਏ।
ਅੱਛਾ ਜੀ।
ਜੇ ਬੱਚੇ ਨੂੰ ਨਹੀਂ ਛੱਡ ਸਕਦੇ, ਇਹਨਾਂ ਨੂੰ ਕਿਵੇਂ ਛੱਡ ਸਕਦੇ ਹਾਂ ਜੀ ਆਪਾਂ?
ਹੂੰ
ਪਰ ਇਹਨਾਂ ਦੇ ਮਗਰ ਵੀ ਕਾਮਯਾਬੀ ਦਾ ਮੇਰਾ ਉਹ ਹੈ ਡਾਕਟਰ ਉਪਕਾਰ ਸਿੰਘ ਚੀਮਾ, ਜਿਨ੍ਹਾਂ ਦਾ ਮੈਂ ਤਹਿ ਦਿਲੋਂ ਉਹਨਾਂ ਦੀ ਇੱਜ਼ਤ ਕਰਦਾ, ਮੈਂ ਕਰਦਾ ਸੀ, ਕਰਦਾ ਹਾਂ ਤੇ ਕਰਦਾ ਹੀ ਰਹੂੰਗਾ ਜੀ।
ਅੱਛਾ, ਕਾਰਨ ਕੀ ਬਣਿਆ?
ਕਾਰਨ ਇਹ ਹੈ ਜੀ, ਮੇਰੇ ਵਾਲੇ ਪਸ਼ੂ ਬਹੁਤ ਜ਼ਿਆਦਾ ਬਿਮਾਰ ਹੁੰਦੇ ਸੀ। ਕਿਸੇ ਨੂੰ ਮਸਟੈਟ ਹੋ ਗਈ, ਕਿਸੇ ਨੂੰ ਕੁਛ ਹੋ ਗਿਆ, ਕਿਸੇ ਨੂੰ ਕੁਛ ਹੋ ਗਿਆ। ਇੱਥੋਂ ਤੱਕ ਕਿ ਮੈਨੂੰ ਲੱਖ ਲੱਖ ਰੁਪਏ ਦਾ ਪਸ਼ੂ ਲੈ ਕੇ ਵੀ ਮੈਨੂੰ ਤੀਹ ਤੀਹ ਹਜ਼ਾਰ ਰੁਪਏ ਦਾ ਦੇਣਾ ਪੈਂਦਾ ਸੀ।
ਓ ਹੋ ਹੋ ਹੋ, ਮਤਲਬ ਲੱਖ ਰੁਪਏ ਦਾ ਤੁਸੀਂ ਪਸ਼ੂ ਲੈ ਲਿਆ ਦੁੱਧ ਵਾਸਤੇ ਤੇ ਉਹਨੂੰ ਤੀਹ ਹਜ਼ਾਰ ਰੁਪਏ ਦਾ ਵੇਚਣਾ ਪੈਂਦਾ, ਕਾਰਨ ਜੀ?
ਜਦੋਂ ਮੈਂ ਉਹਨਾਂ ਨੂੰ, ਹਾਂਜੀ, ਤੀਹ ਹਜ਼ਾਰ ਰੁਪਏ ਦਾ ਵੇਚਣਾ ਪੈਂਦਾ ਸੀ। ਕਾਰਨ ਡਾਕਟਰਾਂ ਨੇ ਬਿਮਾਰੀ ਨਹੀਂ ਸਮਝ ਆਉਂਦੀ ਸੀ।
ਅੱਛਾ।
ਜਦੋਂ ਮੈਂ ਉਹਨਾਂ ਦੀ ਡੇਰਾਬੱਸੀ ਵਾਲੇ ਭੋਲਾ ਸਿੰਘ ਦੀ ਮੈਂ ਵੀਡੀਓ ਦੇਖੀ, ਉਹਦੇ ਵਿੱਚੋਂ ਮੈਨੂੰ ਕੁਝ ਪ੍ਰੇਰਨਾ ਮਿਲੀ, ਮੈਨੂੰ ਡਾਕਟਰ ਸਾਹਿਬ ਦਾ ਨੰਬਰ ਮਿਲਿਆ। ਡਾਕਟਰ ਸਾਹਿਬ ਦਾ ਨੰਬਰ ਮਿਲਣ ਤੋਂ ਬਾਅਦ ਮੈਂ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ। ਉਹਨਾਂ ਨੇ ਮੈਨੂੰ ਕਈ ਦਵਾਈਆਂ ਦੱਸੀਆਂ ਵੀ ਰਾਜੂ ਜੀ ਇਹ ਨਹੀਂ ਕੰਮ ਕਰਦੀ। ਉਹਨਾਂ ਨੇ ਹਰ ਗੱਲ ਦੇ ਉੱਤੇ ਜੇ ਮੈਂ ਦਿਨ 'ਚ ਦਸ ਵਾਰੀ ਫੋਨ ਕਰਨਾ ਤਾਂ ਉਹਨਾਂ ਨੇ ਮੇਰਾ ਦਸ ਵਾਰੀ ਵੀ ਫੋਨ ਚੱਕਣਾ, ਤੇ ਮੈਂ ਡਾਕਟਰ ਸਾਹਿਬ ਦੀਆਂ ਦਵਾਈਆਂ ਵਰਤਣ ਲੱਗ ਗਿਆ, ਜਿਨ੍ਹਾਂ ਨੇ ਕਿ ਤਿੰਨ ਚਾਰ ਸਾਲਾਂ ਦੇ ਵਿੱਚ ਮੈਨੂੰ ਇੰਨਾ ਆਪਦੇ ਆਪ ਤੇ ਕੌਨਫੀਡੈਂਸ ਕਰਤਾ ਵੀ ਜੇ ਪਸ਼ੂ ਪਸ਼ੂ ਕਿਸੇ ਦਾ ਵਿਚਰਿਆ ਵੀ ਹੋਵੇ, ਅੜਿਆ ਵਿਆ ਹੋਵੇ, ਅਗਲਾ ਕਹਿੰਦਾ ਪਸ਼ੂ ਠੀਕ ਨਹੀਂ ਹੁੰਦਾ, ਮੈਂ ਕਹਿੰਦਾ ਤੁਸੀਂ ਮੇਰੇ ਕੋਲ ਛੱਡ ਦਿਓ, ਮੈਂ ਜਾਣਾ ਸੋ ਮੇਰਾ ਕੰਮ ਜਾਣੇ। ਬਚ ਗਈ ਬਚ ਗਈ ਤਾਂ ਤੁਹਾਡੀ ਤੁਹਾਨੂੰ ਫੜਾ ਦੂੰਗੀ, ਜੇ ਮਰ ਗਈ ਤੁਹਾਡੀ ਤਾਂ ਮਰੀ ਹੈਗੀ ਹੈ।
ਹੂੰ
ਪਰ ਹਜੇ ਤੱਕ ਮੈਨੂੰ ਕੋਈ ਇਹੋ ਜਿਹਾ ਨੈਗੇਟਿਵ ਰਿਸਪੌਂਸ ਨਹੀਂ ਮਿਲਿਆ ਵੀ ਪਸ਼ੂ ਜਿਹਨੂੰ ਹੱਥ ਪਾਇਆ ਹੋਵੇ। ਇੱਥੋਂ ਤੱਕ ਕਿ ਜਿਹੜੇ ਪਸ਼ੂ ਤਿਲ ਸੀ, ਤਿੰਨ ਥਾਂ ਵਾਲੇ, ਜਿਨ੍ਹਾਂ ਥਾਂ 'ਚੋਂ ਦੋ ਦੋ ਧਾਰਾਂ ਚਾਰ ਚਾਰ ਧਾਰਾਂ ਸੀ, ਉਹ ਵੀ ਮੈਂ ਪਸ਼ੂ ਸੈੱਟ ਕੀਤੇ ਹੈਗੇ ਆ ਡਾਕਟਰ ਸਾਹਿਬ ਦੀ ਦਵਾਈ ਨਾਲ।
ਹੂੰ ਕੀ ਬਾਤ ਹੈ। ਅੱਛਾ, ਤੁਸੀਂ ਮੈਨੂੰ ਦੱਸ ਰਹੇ ਸੀ ਕਿੰਨਾ ਕੁ ਪੈਸਾ ਤੁਹਾਡੇ ਬਚ- ਬਚਾ ਲਿਆ ਡਾਕਟਰ ਬੀਐਸਕੇ ਦੇ ਨੁਸਖਿਆਂ ਦੇ ਨਾਲ?
ਮੈਂ ਚਾਰ ਸਾਲਾਂ ਦੇ ਵਿੱਚ ਤਿੰਨ ਲੱਖ ਰੁਪਏ ਵਾਂਗੂ ਸੇਵ ਕੀਤਾ ਹੈਗਾ।
ਚਾਰ ਸਾਲਾਂ 'ਚ ਤਿੰਨ ਲੱਖ ਰੁਪਏ ਵੈਸੇ ਹੀ ਬਚਾ ਲਿਆ। ਉਹ ਕਿੱਥੇ ਖਰਚ ਕਰਦੇ ਸੀ?
ਉਹ ਖਰਚ ਕਿੱਥੇ ਕਰਦੇ ਸੀ? ਇੱਕ ਮਹੀਨੇ ਦੇ ਵਿੱਚ ਦਵਾਈਆਂ ਵਾਲਾ ਬੋਰਾ ਭਰ ਜਾਂਦਾ ਸੀ, ਦਵਾਈਆਂ ਵਾਲਾ ਬੋਰਾ ਜਿਹੜੀ ਕਿ ਅੰਗਰੇਜ਼ੀ ਦਵਾਈ।
ਦਵਾਈਆਂ ਵਾਲਾ ਬੋਰਾ? ਅੱਛਾ।
ਤੇ ਉਸ ਤੋਂ ਬਾਅਦ ਮੇਰੇ ਕੋਲੇ ਜਿਹੜਾ ਆਹ ਬੰਦਾ ਆਇਆ ਹਸਮੀਰ ਆਇਆ, ਇਹ ਬੰਦਾ ਮੇਰੇ ਕੋਲੇ ਬਾਰਾਂ ਨਵੰਬਰ ਨੂੰ ਆਇਆ ਹੈਗਾ।
ਅੱਛਾ ਜੀ।
ਬਾਰਾਂ ਨਵੰਬਰ ਨੂੰ ਆਉਣ ਤੋਂ ਬਾਅਦ ਤੇ ਇਹਨੂੰ ਪੰਜਵਾਂ ਮਹੀਨਾ ਚੌਥਾ ਮਹੀਨਾ ਲੱਗ ਚੁੱਕਿਆ ਹੈਗਾ ਤੇ ਮੇਰੇ ਕੋਲ ਇੱਕ ਬੋਰਾ ਵੀ ਦਵਾਈਆਂ ਦਾ ਨਹੀਂ ਭਰਿਆ ਭਰਿਆ ਹੈਗਾ।
ਅੱਛਾ, ਤੇ ਉਹਦਾ ਕਾਰਨ ਕੀ ਸੀ ਬੋਰੇ ਭਰਨ ਦਾ?
ਬੋਰੇ ਭਰਨ ਦਾ ਕਾਰਨ ਇਹ ਸੀ ਵੀ ਇੱਕ ਦੇ ਇੱਕ ਦਿਨ ਮੱਝ ਠੀਕ ਹੋ ਗਈ, ਪੰਜ ਦਿਨਾਂ ਬਾਅਦ ਫੇਰ ਉਹੀ ਮੱਝ ਖੜ ਜਾਂਦੀ ਸੀ। ਪਰ ਜਦੋਂ ਡਾਕਟਰ ਮੈਂ ਬੀਐਸਕੇ ਦੀ ਦਵਾਈ ਯੂਜ਼ ਕੀਤੀ, ਡਾਕਟਰ ਉਪਾਰ ਸਿੰਘ ਚੀਮਾ ਦੀ, ਮੁੜ ਕੇ ਮੈਨੂੰ ਦੁਬਾਰਾ ਇਹ ਤਕਲੀਫ ਨਹੀਂ ਆਈ। ਇੱਥੋਂ ਤੱਕ ਕਿ ਜਿਹੜੀ ਆ ਬੂਰੀ ਮੱਝ ਹੈ, ਇਹਦੇ ਕਿਸੇ ਵੀ ਦਵਾਈ ਨਾਲ ਮਲੱਪ ਨਹੀਂ ਸੀ ਲੋਟ ਹੁੰਦੇ, ਇਹਦੇ ਮਲੱਪ ਸੀ ਜਿਹੜੇ ਕਿ ਮੀਟਰ ਮੀਟਰ ਦੇ ਪੰਦਰਾਂ ਪੰਦਰਾਂ ਦਿਨ ਬਾਅਦ ਵੀ ਮੈਂ ਡਿਵਾਰਮਿੰਗ ਕੀਤੀ, ਪਰ ਮੈਨੂੰ ਕੋਈ ਰਿਸਪੌਂਸ ਨਹੀਂ ਮਿਲਿਆ।
ਅੱਛਾ, ਇਹਦੇ ਮਲੱਪ ਹੈਗੇ ਸੀ।
ਜਦੋਂ ਰਿਸਪੌਂਸ ਨਹੀਂ ਮਿਲਦਾ ਸੀ, ਮੱਝ ਦੁੱਧ ਨਹੀਂ ਦਿੰਦੀ ਸੀ, ਤੇ ਮੱਝ ਮੈਂ ਕਹਿੰਦਾ ਸੀ ਇਹਨੂੰ ਤੀਹ ਹਜ਼ਾਰ ਦੀ ਵੇਚ ਦਿਓ। ਪਰ ਜਦੋਂ ਮੈਂ ਲੈ ਕੇ ਲੱਖ ਰੁਪਏ ਦੀ
ਲੈ ਕੇ ਕਿੰਨੇ ਦੀ ਆਏ ਸੀ? ਓਹੋ, ਅੱਛਾ, ਮਤਲਬ ਤੁਸੀਂ ਇਹ ਸੋਚ ਲਿਆ ਸੀ ਵੀ ਇਹ ਮੱਝ ਵੇਚ ਦੇਣੀ ਹੈ ਤੀਹ ਹਜ਼ਾਰ 'ਚ।
ਵੇਚ ਦੇਣੀ ਹੈ, ਵੇਚ ਦੇਣੀ ਹੈ। ਜਦੋਂ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਡਾਕਟਰ ਸਾਹਿਬ ਇਹ ਗੱਲ ਕਹਿੰਦੇ ਰਾਜੂ ਕੋਈ ਗੱਲ ਨਹੀਂ, ਤੂੰ ਆਹ ਦਵਾਈ ਦੇ। ਲਗਾਤਾਰ ਭੈੜੀ ਮੱਝ ਬਹੁਤ ਸੀ, ਦਵਾਈ ਲੈਂਦੀ ਔਖੀ ਸੀ, ਪਰ ਫਿਰ ਵੀ ਉਹਨੂੰ ਦਵਾਈ ਦਿੱਤੀ, ਪਰ ਪੂਰਾ ਰਿਸਪੌਂਸ ਮਿਲਿਆ, ਬਿਲਕੁਲ ਠੀਕ ਹੈ, ਜਮਾਂ ਸਹੀ ਹੈ।
ਹੁਣ ਠੀਕ ਹੈ? ਅੱਛਾ, ਤੇ ਹੁਣ ਕਿੰਨਾ ਦੁੱਧ ਦਿੰਦੇ ਆ?
ਹੁਣ ਵੀ ਇਸ ਲਈ ਛੇ ਸੱਤ ਕਿਲੋ ਦੁੱਧ ਹੈਗਾ, ਅੱਠ ਕਿਲੋ ਦੁੱਧ ਹੈਗਾ, ਨਾਲੇ ਸਾਲ ਭਰ ਤੋਂ ਉੱਤੇ ਦੀ ਸੂਈ ਵੀ ਹੈ।
ਅੱਛਾ, ਪਰ ਤਾਂ ਲੋਕ ਤਾਂ ਕਹਿੰਦੇ ਨੇ ਵੀ ਤਿੰਨ ਚਾਰ ਮਹੀਨੇ ਬਾਅਦ, ਛੇ ਮਹੀਨੇ ਬਾਅਦ।
ਉਹਨਾਂ ਦਾ ਦਿਮਾਗ ਹੈ, ਮੈਂ ਤਾਂ ਕਹਿੰਦਾ ਵੀ ਡੇਢ ਡੇਢ ਸਾਲ ਦੀਆਂ ਮੱਝਾਂ ਵੀ ਦੁੱਧ ਦਿੰਦੀਆਂ ਹੈਗੀਆਂ।
ਡੇਢ ਸਾਲ ਦੀ ਮੱਝ?
ਡੇਢ ਸਾਲ ਜਿਹਨੂੰ ਸੂਈ ਨੂੰ ਹੋ ਗਿਆ, ਉਹ ਵੀ ਮੱਝ ਦੁੱਧ ਦਿੰਦੀ ਹੈ, ਪਰ ਦਿੰਦੀ ਆ ਮੱਝਾਂ। ਮੈਂ ਤਾਂ ਮੈਂ ਚੋਈਆਂ, ਪਰ ਕਿਸੇ ਬਾਰੇ ਮੈਨੂੰ ਨਹੀਂ ਪਤਾ, ਨਹੀਂ ਯਕੀਨ ਤਾਂ ਚੈੱਕ ਕਰਵਾ ਸਕਦਾ ਬੰਦਾ ਵੀ ਕਿਵੇਂ। ਪਰ ਡਾਕਟਰ ਬੀਐਸਕੇ ਦੀ ਦਵਾਈ, ਜੇ ਆਪਦੇ ਆਪ ਨੂੰ ਤੇ ਆਪਣੀ ਆਉਣ ਵਾਲੀ ਜੀਨਸ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਬੀਐਸਕੇ ਦੇ ਉਪਕਰਨ ਯੂਜ਼ ਕਰੋ।
ਜੀ ਜੀ ਜੀ। ਇਸ ਇਸ ਮੱਝ ਨੂੰ ਵੀ ਤੁਸੀਂ ਪ੍ਰੋਬਲਮ ਦੱਸ ਰਹੇ ਸੀ, ਕੀ ਪ੍ਰੋਬਲਮ ਹੋਈ ਸੀ ਇਹਨੂੰ?
ਇਹਦੀ ਮੱਝ ਦੀ ਇਹਦੇ ਖੁਰ ਸੁੱਜ ਜਾਂਦੇ ਸੀਗੇ।
ਅੱਛਾ, ਖੁਰ ਜਿਹੜੇ ਨੇ।
ਹਾਂਜੀ, ਤੇ ਉਹ ਅਠਾਰਾਂ ਨੰਬਰ ਦਵਾਈ ਦਿੱਤੀ ਸੀ ਡਾਕਟਰ ਸਾਹਿਬ ਨੇ।
ਅੱਛਾ, ਤੇ ਕਿੰਨੇ ਟਾਈਮ 'ਚ ਫਿਰ ਫਰਕ ਪੈਣਾ ਸ਼ੁਰੂ ਹੋ ਗਿਆ ਸੀ?
ਤੀਜੇ ਦਿਨ ਤੀਜੇ ਦਿਨ ਤੀਜੇ ਡੰਗ ਹੀ ਪੈਣ ਫਰਕ ਪੈਣ ਲੱਗ ਜਾਂਦਾ। ਜੇ ਦਵਾਈ ਪ੍ਰੋਪਰ ਹੋਵੇ ਤਾਂ ਸ਼ਾਮ ਤੱਕ ਹੀ ਫਰਕ ਪੈ ਜਾਊਗਾ। ਜੇ ਅਗਲਾ ਕਹੇ ਦਵਾਈ ਡਾਕਟਰ ਸਾਹਿਬ ਆ ਕੇ ਦੇ ਕੇ ਜਾ, ਉਹ ਤਾਂ ਨਹੀਂ ਹੋ ਸਕਦਾ, ਦਵਾਈ ਤਾਂ ਆਪ ਨੂੰ ਦੇਣੀ ਪਊਗੀ।
ਅੱਛਾ, ਠੀਕ ਹੈ। ਤੇ ਫਿਰ ਅ, ਬਹੁਤ ਵਾਰ ਹੁੰਦਾ ਮਸਟੈਟਸ ਕਰਕੇ ਵੀ ਬੜੀਆਂ ਦਿੱਕਤਾਂ ਪਰੇਸ਼ਾਨੀਆਂ।
ਹਾਂਜੀ, ਹੁੰਦੀ ਹੈ। ਹਾਂਜੀ,
ਬੇਸਿਕਲੀ ਮਸਟੈਟਸ ਨੇ ਸਾਡਾ ਜਿਹੜਾ ਸਾਰੇ ਕਿਸਾਨ ਜਾਂ ਡੈਰੀ ਫਾਰਮ ਵਾਲੇ ਫੇਲ ਕੀਤੇ ਹੋਏ ਨੇ, ਉਹਦੇ ਤੇ ਤੁਹਾਡਾ ਤਜਰਬਾ ਕੀ ਹੈ ਰਾਜੂ ਜੀ?
ਸਾਰਾ ਸੂਬਾ ਹੀ ਡੈਰੀ ਫਾਰਮਰ ਫੇਲ ਕੀਤੇ ਫੇਲ ਕੀਤੇ ਵੇ। ਉਹਦਾ ਉਹਦੇ ਤਜਰਬਾ ਇਹ ਹੈ ਜੀ, ਜਦੋਂ ਆਪਾਂ ਐਂਟੀਬਾਇਓਟਿਕ ਲਾਉਣੇ ਆ, ਏ ਐਮ ਸੀ ਫੋਰ ਲਾਤਾ, ਠੀਕ ਹੈ, ਸੈਫਟਿਨ ਲਾਤਾ, ਜਨਰੇਸ਼ਨ ਪੰਜ ਲਾਤਾ, ਜਨਰੇਸ਼ਨ ਛੇ ਲਾਤਾ, ਉਹ ਚਾਰ ਦਿਨ ਦਾ ਕੋਰਸ ਹੈ।
ਠੀਕ ਹੈ,
ਦਸ ਕਿਲੋ ਵਾਲੀ ਮੱਝ ਚਾਰ ਕਿਲੋ ਦੁੱਧ ਤੇ ਆ ਜੂਗੀ, ਛੇ ਕਿਲੋ ਦੁੱਧ ਗਿਆ।
ਠੀਕ ਹੈ।
ਉਹ ਜੇ ਪੰਜ ਦਿਨ ਦਾ ਟ੍ਰੀਟਮੈਂਟ ਹੈ, ਵੀਹ ਤੋਂ ਪੱਚੀ ਕਿਲੋ, ਤੀਹ ਕਿਲੋ ਦੁੱਧ ਗਿਆ ਤੇ ਮੁੜ ਕੇ ਪੰਦਰਾਂ ਦਿਨ ਮੱਝ ਦੁੱਧ ਤੇ ਨਹੀਂ ਆਉਂਦੀ, ਉਹ ਦਿਨ ਦੁਬਾਰਾ ਫਿਰ ਸਟਾਰਟ ਹੋ ਜੂ। ਹੁਣ ਆ ਰੀਜ਼ਨ ਹੈ ਤਾਂ ਫੇਲ ਹੈ ਡੈਰੀ ਫਾਰਮਰ।
ਓਹੋ, ਓਕੇ। ਤੇ ਫਿਰ ਤੁਸੀਂ ਕਿਵੇਂ ਹੱਲ ਕਰਦੇ ਹੋ?
ਅਸੀਂ ਬੀਐਸਕੇ ਨੂੰ ਯੂਜ਼ ਕਰਕੇ, ਇੱਕ ਨੰਬਰ ਦਵਾਈ ਯੂਜ਼ ਕਰਕੇ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਹੁਣ ਮਸਟੈਟਸ ਹੋਣ ਵਾਲੀ ਹੈ?
ਮਸਟੈਟ ਨਾਲ ਇਹਨਾਂ ਸ਼ਾਮ ਨੂੰ ਥਣ ਦੱਸ ਦਿੰਦੇ ਆ।
ਅੱਛਾ,
ਜਦੋਂ ਦਵਾਈ ਯੂਜ਼ ਕਰਦੇ ਆ, ਸਵੇਰੇ ਲੇਵਾ ਹੋਰ ਹੁੰਦਾ, ਸ਼ਾਮ ਤੱਕ ਲੇਵਾ ਹੋਰ ਹੋ ਜਾਂਦਾ ਉਹਦੇ।
ਪੱਕ ਜਾਂਦਾ।
ਹਾਂ, ਪੱਕ ਜਾਂਦਾ, ਉਹਦੇ ਛੇਛੜੇ ਬਣ ਜਾਂਦੇ ਹੋਰ ਹੈ, ਉਹ ਛੇਛੜੇ ਬਣਨ ਦੀ ਨੌਬਤ ਹੀ ਨਹੀਂ ਆਉਂਦੀ, ਜਦੋਂ ਪਹਿਲਾਂ ਹੀ ਦਵਾਈ ਦੇ ਦਿੰਦੇ ਆ।
ਅੱਛਾ,
ਆਹ ਚੀਜ਼ ਹੈ। ਲੋਕਾਂ ਦਾ ਕੀ ਅਸੂਲ ਹੈ ਡੈਰੀ ਫਾਰਮਾਂ ਦਾ, ਵੀਰਾਂ ਦਾ, ਠੀਕ ਹੈ, ਜਦੋਂ ਮਸਟੈਟ ਹੋ ਜਾਂਦੀ ਹੈ ਉਦੋਂ ਤਿੰਨ ਦਿਨਾਂ ਬਾਅਦ ਗੌਰ ਕਰਦੇ ਆ, ਉਦੋਂ ਨੂੰ ਨੁਕਸਾਨ ਵੱਧ ਜਾਂਦਾ ਹੈਗਾ।
ਹਾਂ।
ਠੀਕ ਉਹ ਵੀ ਹੋ ਜਾਂਦਾ, ਪਰ ਦਵਾਈ ਦੇਣੀ ਪਊਗੀ।
ਹੂੰ ਹੂੰ।
ਦਵਾਈ ਅਗਲਾ ਕਹਿੰਦਾ ਮਿਹਨਤ ਅਸੀਂ ਕਰਨੀ, ਮਿਹਨਤ ਤਾਂ ਕਰਨੀ ਪਊ।
ਕਿਹੜੀ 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 ਮੱਝ ਹੈਗੀ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਡੇਢ ਸਾਲ ਹੋਣ ਤੋਂ ਬਾਅਦ ਵੀ ਉਹ ਦੁੱਧ ਦੇ ਰਹੀ ਹੈ?
ਆਲੋ।
ਸੋ ਤੁਸੀਂ ਦੇਖੋ, ਅਸੀਂ ਰਾਜੂ ਜੀ ਹੋਰਾਂ ਕੋਲ ਖਾਸ ਕਰਕੇ ਬਠਿੰਡੇ ਪਹੁੰਚਿਆ ਹੋਇਆ ਤੇ ਇਹਨਾਂ ਨੇ ਸਾਫ਼ ਸਫਾਈ ਵੀ ਬੜੀ ਰੱਖੀ ਹੋਈ ਹੈ ਔਰ ਬੜੇ ਸ਼ੌਂਕ ਨਾਲ ਇਹਨਾਂ ਨੇ ਡੈਰੀ ਫਾਰਮਿੰਗ। ਅੱਛਾ, ਇਹ ਮੱਝ ਹੈਗੀ ਹੈ।
ਹਾਂ, ਨੀਲੀ ਰਾਵੀ ਹੈ।
ਅੱਛਾ, ਕੀ ਬਾਤ ਹੈ। ਤਾਂ ਮੈਨੂੰ ਲੱਗਦਾ ਛਾਂਟ ਛਾਂਟ ਕੇ ਲੈ ਕੇ ਆਉਣੇ ਤੁਸੀਂ।
ਬਿਲਕੁਲ ਜੀ, ਬਿਲਕੁਲ।
ਹੂੰ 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 ਹੂੰ। ਅੱਛਾ, ਜਿਹੜੀ ਆਮ ਕਰਕੇ ਮੱਝਾਂ ਤੇ ਗਾਵਾਂ ਦੇ ਵਿੱਚ ਵੀ ਕਾਫੀ ਫਰਕ ਰਹਿੰਦਾ ਹੈ ਬਿਮਾਰੀਆਂ ਦਾ, ਟੈਨਸ਼ਨਾਂ ਦਾ।
ਗਾਂ ਛੇਤੀ, ਗਾਂ ਗਰਮੀ 'ਚ ਬਿਮਾਰ ਹੋਊਗੀ, ਮੱਝ ਸਰਦੀ 'ਚ ਬਿਮਾਰ ਹੋਊਗੀ।
ਅੱਛਾ, ਤੇ ਫਿਰ ਉਹਦੇ ਵਾਸਤੇ ਕੀ ਪ੍ਰੀਕਾਸ਼ਨ ਤੁਸੀਂ ਯੂਜ਼ ਕਰਦੇ ਹੋ?
ਨਹੀਂ, ਗਾਂ ਦਾ ਫੁਲਕੀ ਮੈਂ ਰੱਖਦਾ ਹੀ ਨਹੀਂ ਜੀ।
ਨਹੀਂ, ਮੱਝ ਦੀ ਕਹਿਣੇ ਆ, ਮੱਝ ਦਾ ਧਿਆਨ ਕਿਵੇਂ ਰੱਖਦੇ ਹੋ?
ਮੱਝ ਦਾ ਆਏ ਆ ਜੀ, ਧਿਆਨ ਟਾਈਮ ਸਿਰ ਨਾਲ ਉਹਦੀ ਡਿਵਾਰਮਿੰਗ ਕਰਦਾ ਜੀ, ਠੀਕ ਹੈ।
ਠੀਕ ਹੈ,
ਜਦੋਂ ਮੱਝ ਦਾ ਪਤਾ ਲੱਗ ਜਾਂਦਾ ਵੀ ਇਹਦੇ ਬੈਠਣ 'ਚ ਫਰਕ ਹੈ ਹੋਰ ਹੈ, ਉਹਨਾਂ ਨੇ ਇੰਨਾ ਟੈਂਪਰੇਚਰ ਚੈੱਕ ਕਰਕੇ ਜੀ। ਜੇ ਹੁਣ ਮੰਨ ਕੇ ਚਲੋ ਆਹ ਮੌਸਮ ਹੈ, ਸਵੇਰੇ ਪਸ਼ੂ ਦਾ ਮੱਝ ਦਾ ਟੈਂਪਰੇਚਰ ਸੌ ਹੋਊਗਾ, ਸ਼ਾਮ ਨੂੰ ਇੱਕ ਸੌ ਇੱਕ ਹੋਊਗਾ ਜਾਂ ਇੱਕ ਸੌ ਇੱਕ ਤੋਂ ਦੋ ਪੁਆਇੰਟ ਵੱਧ ਹੋਊਗਾ।
ਹਾਂਜੀ,
ਜੇ ਘੱਟ ਵੱਧ ਖਾਣਾ ਘੱਟ ਵੱਧ ਖਾਂਦੀ ਹੈ, ਉਸ ਹਿਸਾਬ ਨਾਲ ਉਹਨੂੰ ਦਵਾਈ ਦਿੰਦੇ ਹਾਂ। ਪਰ ਜਦੋਂ ਮੇਰੇ ਕੋਲ ਨਵੀਂ ਮੱਝ ਆ ਜਾਂਦੀ ਹੈ, ਪਹਿਲਾਂ ਉਹਨੂੰ ਮੈਂ ਹਾਜ਼ਮੇ ਵਾਲੀ ਦਵਾਈ ਦਿੰਦਾ ਹੈਗਾ ਛੇ ਨੰਬਰ, ਉਸ ਤੋਂ ਬਾਅਦ ਉਹਨੂੰ ਪੇਟ ਦੇ ਕੀੜਿਆਂ ਵਾਲੀ, ਤੇ ਮੱਝ ਪਰਮਾਤਮਾ ਦੇ ਨਾਲ ਢਿੱਲੀ ਨਹੀਂ ਹੁੰਦੀ।
ਹੂੰ ਹੂੰ, ਠੀਕ ਹੈ। ਕੀ ਬਾਤ। ਅੱਛਾ, ਜਦੋਂ ਤੱਕ ਤੁਸੀਂ ਡਾਕਟਰ ਬੀ ਐਸ ਕੇ ਹੋਰਾਂ ਨਾਲ ਨਹੀਂ ਸੀ ਜੁੜੇ ਰਾਜੂ ਜੀ, ਉਦੋਂ ਫਿਰ ਟੈਨਸ਼ਨ ਬੜੀ ਪੈਂਦੀ ਹੋਣੀ ਹੈ ਉੱਥੇ ਤਾਂ।
ਹਾਂਜੀ, ਟੈਨਸ਼ਨ ਮੈਨੂੰ ਆਈ ਨਹੀਂ ਸਮਝ ਨਹੀਂ, ਮੈਂ ਡਾਕਟਰ ਨੂੰ ਫੋਨ ਕਰਦਾ ਰਹਿੰਦਾ ਸੀ, ਠੀਕ ਹੈ, ਕਰਤਾ ਤੇ ਐਂ ਪਤਾ ਲੱਗਦਾ ਸੀ ਵੀ ਇਸ ਮਹੀਨੇ ਇੰਨੇ ਬਣ ਗਏ, ਇਸ ਮਹੀਨੇ ਇੰਨੇ ਬਣ ਗਏ, ਇਸ ਮਹੀਨੇ ਇੰਨੇ ਬਣ ਗਏ।
ਕਿੰਨੇ ਦਾ ਖਰਚਾ ਤੁਸੀਂ ਲਗਭਗ ਮੰਨ ਕੇ ਚੱਲਦੇ ਹੋ ਵੀ ਇੱਕ ਵਾਰ ਜਦੋਂ ਡਾਕਟਰ ਆ ਗਿਆ ਤੇ ਜੇਬ ਢਿੱਲੀ ਕਰਨੀ ਪੈਂਦੀ ਸੀ, ਜਿਹੜਾ ਦੁੱਧ ਦਾ ਨੁਕਸਾਨ ਸੀ ਉਹ ਤਾਂ ਕਿਸੇ ਗਿਣਤੀ 'ਚ ਹੀ ਨਹੀਂ?
ਘੱਟੋ ਘੱਟ ਦਸ ਹਜ਼ਾਰ ਰੁਪਏ ਮਹੀਨਾ ਜੀ।
ਓਏ ਹੋਏ।
ਡਾਕਟਰ ਨੇ ਦੇਖੋ ਜਿਹੜੀ ਫੀਸ ਲੈਣੀ ਉਹ ਤਾਂ ਲੈਣੀ ਹੈ ਜੀ, ਬਾਹਰੋਂ ਦਵਾਈ ਲਿਆਉਣੀ ਹੋਰ ਹੈ ਜੀ। ਤੇ ਹੁਣ ਮੈਨੂੰ ਜੇ ਕੋਈ ਲੋੜ ਵੀ ਪੈ ਜਾਂਦੀ ਹੈ ਤੇ ਸਿੰਗਲਾ ਮੈਡੀਕਲ ਵਾਲੇ ਆ, ਸਿੰਗਲਾ ਟ੍ਰੇਡਿੰਗ ਵਾਲੇ ਆ, ਬਾਂਸਲ ਵਾਲੇ ਆ, ਉਹ ਵੀ ਮੈਨੂੰ ਕਹਿੰਦੇ ਆ, ਰਾਜੂ ਤੇਰਾ ਸਾਲ ਭਰ ਦਾ ਸਾਡਾ ਪੰਜ ਹਜ਼ਾਰ ਰੁਪਏ ਨਹੀਂ ਬਣਦਾ, ਅੱਗੇ ਤੇਰਾ ਪੰਜ ਹਜ਼ਾਰ ਸੱਤ ਹਜ਼ਾਰ ਰੁਪਏ ਮਹੀਨੇ ਦਾ ਬਣ ਜਾਂਦਾ ਸੀ।
ਹੂੰ।
ਮੈਂ ਕਿਹਾ ਜੀ ਆਈ ਹਾਂ ਬਸ।
ਤੇ ਜਿਹੜੇ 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 ਸ਼ੌਂਕ ਨਾਲ ਇਸ ਵੇਲੇ ਡੈਰੀ ਫਾਰਮਿੰਗ ਕਰ ਰਹੇ ਨੇ ਜਾਂ ਕਿਸੇ ਮਜਬੂਰੀ ਬਸ ਡੈਰੀ ਫਾਰਮਿੰਗ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕੀ ਕਹੋਗੇ ਰਾਜੂ ਜੀ ਤੁਸੀਂ?
ਹਾਂਜੀ ਹਾਂਜੀ, ਉਹਨਾਂ ਨੂੰ ਇਹੀ ਗੱਲ ਕਹਿਣਾ ਚਾਹੂੰਗਾ ਜੀ, ਡਾਕਟਰ ਬੀ ਐਸ ਕੇ ਦੇ ਉਪਕਰਨ ਯੂਜ਼ ਕਰੋ, ਪ੍ਰੋਡਕਟ ਯੂਜ਼ ਕਰੋ, ਆਪਦੇ ਆਪ ਨੂੰ ਬਚਾਓ, ਆਪਦੇ ਪਸ਼ੂਆਂ ਨੂੰ ਬਚਾਓ।
ਹੂੰ ਹੂੰ ਹੂੰ
ਕੱਟੇ ਕੱਟੇ ਵੱਢਣ ਵਾਲਿਆਂ ਨੂੰ ਮੱਝਾਂ ਨਾ ਦਿਓ, ਤਾਂ ਕਿ ਮੱਝਾਂ ਦੀ ਜਿਹੜੀ ਆਉਣ ਵਾਲੀ ਜਨਰੇਸ਼ਨ ਇਹ ਵੀ ਨਾ ਖਤਮ ਹੋਵੇ।
ਇਹ ਵੀ ਨਾ ਖਤਮ ਹੋਵੇ।
ਜਿਹੜਾ ਜਿਹੜਾ ਕਿ ਪੰਜਾਹ ਹਜ਼ਾਰ ਦਾ ਸੱਤਰ ਸੱਤ ਹਜ਼ਾਰ ਦਾ ਪਸ਼ੂ ਸੀ, ਅੱਜ ਡੇਢ ਲੱਖ ਤੋਂ ਉੱਤੇ ਹੈ।
ਹੂੰ ਹੂੰ
ਉਹ ਕਿਉਂ ਹੈ? ਜਦੋਂ ਇਹਨਾਂ ਦਾ ਸੂਆ ਖਤਮ ਹੋ ਜਾਂਦਾ ਤੇ ਵਿਚਾਰੀਆਂ ਕੀ ਕਰਨਗੀਆਂ?
ਹੂੰ, ਸਹੀ ਗੱਲ।
ਸਹੀ ਗੱਲ। ਪਰ ਐਡੀ ਦੂਰ ਦੀ ਸੋਚਦਾ ਨਹੀਂ ਨਾ ਕੋਈ।
ਤੇ ਨਹੀਂ ਸੋਚਦੇ, ਅੱਜ ਮੈਂ ਮਾੜੀ ਕਰੂੰਗਾ ਤੇ ਮਾੜੀ ਮੇਰੇ ਮੂਹਰੇ ਆਊਗੀ।
ਸਹੀ ਗੱਲ।
ਸਹੀ ਚੀਜ਼ ਪਾਓ ਤੇ ਸਹੀ ਚੀਜ਼ ਗਾਂਹ ਲੋਕਾਂ ਨੂੰ ਦਿਓ।
ਅੱਛਾ, ਖੁਰਾਕ ਦਾ ਵੀ ਧਿਆਨ ਰੱਖ।
ਖੁਰਾਕ ਦਾ ਵੀ ਧਿਆਨ ਰੱਖਣਾ ਪਊਗਾ ਜੀ।
ਉਹ ਮੈਨੂੰ ਦੱਸ ਰਿਹਾ ਸੀ ਹਾਸ਼ਿਮ, ਕਹਿੰਦੇ ਜੀ ਖੁੱਲ੍ਹੀ ਚੱਲਦਾ ਇੱਥੇ ਤਾਂ ਮੱਝਾਂ ਵਾਸਤੇ ਇੱਕ ਤਰ੍ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੈਂ?
ਉਹਦੇ 'ਚ ਐਂ ਜਿਨ੍ਹਾਂ ਨੂੰ ਦੇਵਾਂਗੇ ਫੇਰ ਹੀ ਇਹ ਚਮਕਣਗੀਆਂ।
ਹੂੰ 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 ਜੀ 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 ਜੀ। ਅੱਛਾ, ਤੁਸੀਂ ਬੋਰੇ ਦੀ ਗੱਲ ਕਰ ਰਹੇ ਸੀ ਵੀ ਤਿੰਨ ਸਾਲ ਹੋ ਗਏ, ਪਹਿਲਾਂ ਤਾਂ ਮੇਰਾ ਹਰੇਕ ਮਹੀਨੇ ਮਹੀਨੇ 'ਚ ਬੋਰਾ ਭਰ ਜਾਂਦਾ ਸੀ।
ਹਾਂਜੀ ਹਾਂਜੀ। ਮਹੀਨੇ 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 ਤੋਂ ਪੂਰਾ ਭਰ ਜਾਂਦਾ ਸੀ, ਹੁਣ ਆਹ ਦੇਖ ਲਓ ਜੀ,
ਅੱਛਾ, ਇਹ ਬੋਰਾ।
ਦੇਖੋ। ਹਾਂਜੀ,
ਸੋ ਤੁਸੀਂ ਦੇਖੋ, ਤੁਹਾਡੇ ਨਾਲ ਗੱਲ ਕਰਾ ਰਹੇ ਹਾਂ ਅਸੀਂ ਰਾਜੂ ਜੀ ਦੀ, ਜਿਨ੍ਹਾਂ ਨੇ ਬੜੇ ਸ਼ੌਂਕ ਨਾਲ ਇੱਥੇ ਸੇਵਾ ਕਰ ਰਹੇ ਨੇ ਔਰ ਇਹਨਾਂ ਦੇ ਦੁੱਧ ਦੇਣ ਦੀ, ਆਮ ਲੋਕਾਂ ਨੂੰ ਦੁੱਧ ਦੇਣ ਦੀ ਜਿਹੜੀ ਨੀਤੀ ਹੈਗੀ ਉਹਦੇ ਨਾਲ ਵੀ ਤੁਹਾਨੂੰ ਅਸੀਂ ਸਾਂਝਾ ਕਰਾਵਾਂਗੇ। ਇਹ ਦੇਖੋ, ਦਵਾਈਆਂ ਵਾਲਾ ਬੋਰਾ ਹੈ। ਕਿੰਨੇ ਸਾਲ ਹੋ ਗਏ ਜੀ ਇਹਨੂੰ ਛੇੜੇ ਨੂੰ?
ਇਹਨੂੰ ਸਾਲ ਭਰ ਤੋਤੇ ਹੋ ਗਏ ਆ ਲਓ।
ਇਹਨੂੰ ਤਾਂ ਘੁਣ ਲੱਗ ਹੀ ਲੱਗਦਾ।
ਹੁਣ ਰਹੇ ਆ ਕੁਛ ਆ ਜੀ,
ਅੱਛਾ,
ਬਸ
ਇਹ ਕਿੰਨੇ ਸਾਲ ਦਾ ਜੀ ਇਹ ਮਟੀਰੀਅਲ?
ਇਹ ਸਾਲ ਭਰ ਤੋਤੇ ਦਾ ਜੀ, ਤੇ ਨਹੀਂ ਤਿੰਨ ਮਹੀਨੇ ਤੋਂ ਵੱਧ ਹੋ ਜਾਂਦਾ ਸੀ।
ਓਕੇ, ਸਾਡੇ ਨਾਲ ਹਾਸ਼ਿਮ ਨੇ। ਹਾਸ਼ਿਮ, ਕਿੰਨੇ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਏ?
मैं तो ये गट्टा देखा भी नहीं जी ना।
ਦੇਖਿਆ ਵੀ ਨਹੀਂ ਕਦੇ?
मैं मैं तो उसमें से बस दवाई पिलाने वाले कानी कभी कभी निकाल लेते थे बस।
ਕੀ ਯੂਜ਼ ਕਰਦੇ ਹੋ ਤੁਸੀਂ?
ਆਹ ਚੀਜ਼ ਹੈ ਜੀ।
ਜੀ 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 ਜੀ। ਅੱਛਾ, ਤੁਹਾਡਾ ਦੁੱਧ ਦੇਣ ਦਾ ਤਰੀਕਾ ਵੀ ਬੜਾ ਨਾਯਾਬ ਹੈ, ਜਿਹੜੇ ਲੋਕ ਤੁਹਾਡੇ ਕੋਲ ਲੈ ਕੇ ਜਾਂਦੇ ਨੇ।
ਹਾਂਜੀ, ਇੱਥੇ ਕਹਿੰਦੇ ਪੁੱਛ ਫੜ ਕੇ ਚਵਾਲੋ, ਸਾਨੂੰ ਤਾਂ ਵੀ ਕੋਈ ਦਿੱਕਤ ਨਹੀਂ ਜੀ।
ਅੱਛਾ, ਇੰਨਾ ਕੌਨਫੀਡੈਂਸ ਹੈ।
हाँ, गाहक सारे खड़े रहते पीछे आके खड़े रहते।
ਬਿਲਕੁਲ ਜੀ, ਖੜੇ ਰਹਿੰਦੇ ਆ ਜੀ ਗਾਹਕਾਂ, ਸਾਨੂੰ ਘਰੇ ਲੈ ਜਾਂਦੇ ਹਾਂ। ਹੋਰ ਦੱਸੋ ਜੀ, ਇਹ ਤੋਂ ਤਾਂ ਕੀ ਗੱਲ ਹੈ।
ਕੀ ਬਾਤ ਹੈ, ਕੀ ਬਾਤ ਹੈ। ਤੇ ਸਾਡੇ ਨਾਲ ਇਹਨਾਂ ਦੇ ਬੇਟੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਬਾਈ ਵਿਕਰਮਜੀਤ ਸਿੰਘ ਪੁਰਬਾ।
ਕੀ ਨਾਂ ਹੈ ਤੁਹਾਡਾ? ਅੱਛਾ, ਵਿਕਰਮ ਜੀ, ਬਾਪੂ ਜੀ ਬੜੀ ਮਿਹਨਤ ਕਰਦੇ ਨੇ, ਫਿਰ ਨਾਲ ਹੱਥ ਉੱਤ ਮਾੜਾ ਮੋਟਾ ਵਟਾਉਣੇ ਹੋ?
ਹਾਂਜੀ,
ਅੱਛਾ, ਕੀ ਨੀਤੀ ਕੀ ਹੈ? ਸਾਰੇ ਤੁਹਾਡਾ ਜਿਹੜਾ ਫਾਰਮ ਹੈਗਾ ਬੜਾ ਚਮਕਾ ਕੇ ਰੱਖਿਆ ਔਰ ਰੋਗ ਮੁਕਤ ਰੱਖਿਆ ਹੋਇਆ ਰਾਜੂ ਜੀ ਨੇ, ਕੀ ਕਾਰਨ ਕੀ ਮੰਨਦੇ ਹੋ?
ਇਸ ਦਾ ਕਾਰਨ ਹੈਗਾ ਜੀ ਮੱਝਾਂ ਦੀ, ਮੈਂ ਤਾਂ ਦੋ- ਇੱਕ ਇੱਕ ਗੱਲ ਹੀ ਕਹਿਣਾ ਚਾਹੁੰਦਾ ਕਿ ਮੱਝਾਂ ਦੀ ਸੇਵਾ ਕਰੋ ਅਤੇ ਮੱਝਾਂ ਨੂੰ ਵਧੀਆ ਰਾ ਦਾਣਾ ਪਾਣੀ ਪਾਓ ਅਤੇ ਮੱਝਾਂ ਨੂੰ ਆਪਦਾ ਨੋਰਾ ਸਾਫ਼ ਰੱਖੋ, ਜਿੱਥੋਂ ਤੱਕ ਮੱਝਾਂ ਬਿਮਾਰ ਨਾ ਹੋਣ।
ਹੂੰ ਹੂੰ ਇਹਨੇ ਨੁਸਖਾ ਕਿਹੜਾ ਇਸਤੇਮਾਲ ਕਰਦੇ ਨੇ? ਡਾਕਟਰ ਬੀ ਐਸ ਕੇ ਵਾਲਾ ਕਿਹੜਾ ਨੁਸਖਾ?
ਇਹ ਜੀ ਬੀ ਐਸ ਕੇ ਡਾਕਟਰ ਨੇ ਆਪਣੇ ਭੋਲ, ਹਾਂਜੀ, ਉਹਨਾਂ ਦੀ ਦਵਾਈ ਨਾਲ ਸਾਡੇ ਮੱਝਾਂ ਨੂੰ ਫਰਕ ਪੈ ਰਿਹਾ ਹੈਗਾ।
ਹੂੰ ਹੂੰ ਚੀਮੇ ਤੋਂ। ਹੂੰ ਹੂੰ। ਅੱਛਾ, ਪਹਿਲੇ ਤਾਂ ਮੈਡੀਕਲ ਸਟੋਰਾਂ ਤੇ ਤੁਹਾਨੂੰ ਮਿਲਦੇ ਹੋਣਗੇ ਬਾਪੂ ਜੀ, ਕਦੇ ਕਿਹੜੇ ਮੈਡੀਕਲ ਸਟੋਰ ਤੇ, ਕਿਹੜੇ ਕਿਤੇ, ਹੁਣ ਮਿਲੇ ਨੇ ਕਿਤੇ?
ਹੁਣ ਨਹੀਂ ਮਿਲੇ ਜੀ।
ਇਹ ਵੀ ਦਵਾਈਆਂ ਲੈਂਦਾ ਸੀ ਜੀ, ਇਹ ਵੀ ਦਵਾਈਆਂ ਲੈ ਕੇ ਆਏ ਸਿੰਗਲਾ ਜੀ।
ਹਾਂਜੀ, ਲੈ ਕੇ ਆਂਦੇ ਹੋ?
ਹਾਂਜੀ, ਮੈਂ ਸਿੰਗਲਾ ਸਰ ਕੋਲ ਲੈ ਕੇ ਆਉਂਦਾ ਰਿਹਾ ਜੀ, ਮੈਨੂੰ ਚਾਰ ਪੰਜ ਵਾਰੀ ਮੈਂ ਗਿਆ ਜੀ ਸਿੰਗਲਾ ਸਰ ਕੋਲ।
ਅੱਛਾ, ਤੇ ਹੁਣ ਲੋੜ ਨਹੀਂ ਪਈ ਕਦੇ?
ਹੁਣ ਕਦੇ ਵੀ ਨਹੀਂ ਗਏ ਜੀ।
ਅੱਛਾ, ਕਾਰਨ ਕੀ ਮੰਨਦੇ ਹੋ ਤੁਸੀਂ? ਬਾਪੂ ਜੀ ਦੀ ਮਿਹਨਤ ਹੈਗੀ ਤੁਹਾਨੂੰ ਲੱਗਦਾ? ਬਾਪੂ ਜੀ ਤਾਂ ਕਹਿ ਰਹੇ ਨੇ ਵੀ ਤਿੰਨ ਸਾਲਾਂ 'ਚ ਚਾਰ ਪੰਜ ਲੱਖ ਰੁਪਇਆ ਬਚਾ ਲਿਆ ਸੀ।
ਹਾਂਜੀ, ਇਹ ਗੱਲ ਸਹੀ ਹੈ ਜੀ। ਅਤੇ ਜੇ ਜੇ ਸਾਨੂੰ ਬੀ ਐਸ ਕੇ ਡਾਕਟਰ ਨਹੀਂ ਮਿਲਦੇ ਸੀ ਤਾਂ ਸਾਡੇ ਮੱਝਾਂ ਮਤਲਬ ਬਿਮਾਰ ਰਹਿੰਦੀਆਂ। ਅਤੇ ਅਸੀਂ ਇੰਨੀ ਗੱਲ ਕਹਿਣਾ ਚਾਹੁੰਦੇ ਹੈਗੇ ਕਿ ਜਿਹੜੇ ਵੀ ਪਸ਼ੂਆਂ ਵਾਲੇ ਜਾਂ ਜਿਹੜੇ ਵੀ ਡੈਰੀ ਫਾਰਮ ਵਾਲੇ ਆ, ਉਹਨਾਂ ਨੂੰ ਨਾ ਮਤਲਬ ਬੀ ਐਸ ਕੇ ਡਾਕਟਰ ਦੀ ਮਤਲਬ ਰਾਏ ਲੈਣੀ ਚਾਹੀਦੀ ਆ।
ਹੂੰ ਹੂੰ ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ।
ਸੋ ਦੇਖੋ, ਸਾਡਾ ਇਹ ਛੋਟੇ ਇਹ ਜਿਹੜੇ ਭਾਈ ਸਾਹਿਬ ਹੈਗੇ ਨੇ, ਇਹਨਾਂ ਦੇ ਬੇਟੇ ਹੈਗੇ ਨੇ ਜਿਹੜੇ, ਉਹਨਾਂ ਨੇ ਵੀ ਸਾਨੂੰ ਮਸ਼ਵਰਾ ਹੀ ਦਿੱਤਾ ਹੈ ਕਿ ਡਾਕਟਰ ਬੀਐਸਕੇ ਦੇ ਆਉਣ ਤੋਂ ਬਾਅਦ। ਅੱਛਾ, ਦੁੱਧ ਦੇਣ ਦਾ ਕੀ ਤਰੀਕਾ ਹੈ ਹੁਣ ਸਾਨੂੰ ਉਹ ਵੀ ਦੱਸਿਓ ਤੁਸੀਂ, ਉਹ ਵੀ ਬੜਾ ਤੁਹਾਡਾ ਨਿਵੇਕਲਾ ਰਾਜੂ ਜੀ।
ਹਾਂਜੀ, ਉਹਦੇ 'ਚ ਇਹ ਹੈ ਜੀ, ਜਦੋਂ ਹੁਣ ਬਾਹਲੇ ਬੰਦੇ ਕਹਿੰਦੇ ਪਾਣੀ ਪਾਓ ਜੀ, ਐਂ ਕਰੋ ਜੀ, ਕੋਈ ਫਰਕ ਨਹੀਂ ਪੈਂਦਾ, ਗਾਂ ਦਾ ਦੁੱਧ ਪਾਓ ਜੀ।
ਹੂੰ
ਜਿਹੋ ਜੀ ਤੁਸੀਂ ਕਰ ਲਓਗੇ ਜੀ, ਉਹੋ ਜੀ ਭਰ ਲਓਗੇ।
ਹੂੰ ਹੂੰ ਸਹੀ ਗੱਲ ਹੈ।
ਜਦੋਂ ਤੁਹਾਨੂੰ ਰੇਟ ਪੂਰਾ ਮਿਲਦਾ, ਤੁਹਾਨੂੰ ਗੜਬੜ ਕਰਨ ਦੀ ਕੀ ਲੋੜ ਹੈ ਜੀ? ਇੱਥੇ ਇਹੋ ਜਿਹੇ ਗਾਹਕ ਵੀ ਹੁੰਦੇ ਆ ਜਿਹੜੇ ਕਹਿੰਦੇ ਆ ਵੀ ਸਾਡੀ ਮਾਤਾ ਨੂੰ ਹਜਮ ਨਹੀਂ ਹੁੰਦਾ, ਹੋਰ ਨਹੀਂ ਹੁੰਦਾ, ਆ ਪਾਣੀ ਪਾ ਦਿਓ। ਅਗਲੇ ਨੂੰ ਕਹਿੰਦੇ ਪਾਣੀ ਪਾ ਕੇ ਲੈ ਜਾਓ।
ਆਪ ਨਹੀਂ ਹੱਥ ਲਾਉਂਦੇ,
ਸਾਨੂੰ ਕੀ ਲੋੜ ਹੈ, ਅਸੀਂ ਕਿਉਂ ਪਾਪਾਂ ਦੇ ਭਾਗੀਦਾਰ ਬਣਾਂਗੇ?
ਘਾਲ ਵੀ ਨਹੀਂ ਪਾਉਂਦੇ।
ਮੈਂ ਕਹਿੰਦਾ ਸਾਨੂੰ ਲੋੜ ਕੀ ਹੈ ਜੀ? ਕਹਿੰਦਾ ਬਾਲਟੀਆਂ ਭਰੀਆਂ ਪਈਆਂ ਭਾਈ ਸਾਡੇ ਭਾਂਡੇ ਧੋਣ ਨੂੰ, ਹੋਰ ਨੂੰ ਪਾ ਲਓ। ਕਈ ਪਵਾ ਕੇ ਲੈ ਕੇ ਜਾਂਦੇ ਆ।
ਹੂੰ ਹੂੰ ਅੱਛਾ ਰਾਜੂ ਜੀ, ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ ਤੇ ਉਹਨਾਂ ਨੇ ਮਨ ਬਣਾ ਲਿਆ ਵੀ ਯਾਰ ਸਾਨੂੰ ਤਾਂ ਇੱਕ ਤਰ੍ਹਾਂ ਦਾ ਕਮਲਾ ਕਰ ਰੱਖਿਆ, ਦਿਵਾਲਾ ਨਿਕਲਣ ਵਾਲਾ ਹੋ ਗਿਆ ਡਾਕਟਰਾਂ ਦੇ ਗੇੜੇ ਖਾ ਖਾ ਕੇ, ਸਾਡੇ ਪਸ਼ੂਆਂ 'ਚ ਨਾ ਤਾਂ ਮਸਟੈਟਸ ਜਾਂਦੀ ਹੈ, ਬੰਨ ਲੱਗ ਜਾਂਦਾ, ਥਲੇਰੀਆ ਹੋ ਜਾਂਦਾ ਹੈ, ਅੱਛਾ ਕਈ ਵਾਰ ਹੁੰਦਾ ਕਿ ਜ਼ੁਕਾਮ ਲੱਗ ਗਿਆ, ਖਾਂਸੀ ਹੋ ਗਈ, ਛਿੱਕਾਂ ਜਿਹੜੀਆਂ ਅਸੀਂ ਕਹਿ ਲਈਏ ਕਿ ਨਜ਼ਲਾ ਹੋ ਗਿਆ, ਤੇ ਪਸ਼ੂ ਸਾਡਾ ਕਮਜ਼ੋਰ ਹੋ ਗਿਆ, ਉਹਦੇ ਕਰਕੇ ਉਹ ਛੱਡ ਰਹੇ ਨੇ ਡੈਰੀ ਫਾਰਮਿੰਗ।
ਹੋਰ ਦੱਸੋ ਜੀ। ਹਾਂਜੀ,
ਉਹਨਾਂ ਨੂੰ ਤੁਹਾਡਾ ਕੀ ਸੁਨੇਹਾ ਹੈ? ਮੈਨੂੰ ਲੱਗਦਾ ਜੀ
ਉਹਨਾਂ ਨੂੰ ਮੇਰਾ ਸਭ ਤੋਂ ਵੱਡਾ ਇਸ ਨੇ, ਜਦੋਂ ਪਸ਼ੂ ਆਉਂਦਾ ਪਹਿਲਾਂ ਪਸ਼ੂ ਦੀ ਇਹ ਪਰਖ ਕਰੋ ਪਸ਼ੂ ਨੂੰ ਕੀ ਰੋਗ ਹੈ। ਜੇ ਥਨੇਲਾ ਹੈਗਾ ਜਾਂ ਮਸਟੈਟ ਹੈ, ਮਸਟੈਟ ਆਉਂਦੇ ਜਗ੍ਹਾ ਦੀ ਸਾਫ਼ ਸਫਾਈ ਰੱਖੋ, ਹੈ ਤਾਂ ਬੈਕਟੀਰੀਆ ਹੀ ਨਾ।
ਠੀਕ ਹੈ, ਠੀਕ ਹੈ, ਹੂੰ ਹੂੰ ਹੂੰ
ਉਸ ਤੋਂ ਬਾਅਦ ਡਾਕਟਰ ਸਾਹਿਬ ਨਾਲ ਗੱਲ ਕਰਕੇ ਡਾਕਟਰ ਉਪਕਾਰ ਸਿੰਘ ਚੀਮਾ ਜੀ ਨਾਲ ਤੇ ਉਹਨਾਂ ਦੀ ਦਵਾਈ ਯੂਜ਼ ਕਰੋ, ਤੇ ਮਸਟੈਟ ਤਾਂ ਬਾਰਾਂ ਘੰਟੇ ਤੋਂ ਪਹਿਲਾਂ ਪਹਿਲਾਂ ਭੱਜੀ ਜਾਊਗੀ, ਮੁੜ ਕੇ ਦੁਬਾਰਾ ਨਹੀਂ ਆਉਂਦੀ।
ਠੀਕ ਹੈ, ਬਾਰਾਂ ਘੰਟੇ ਤੋਂ ਪਹਿਲਾਂ ਕਿਸੇ ਦੇ ਰਿਜ਼ਲਟ ਲਏ ਨੇ ਤੁਸੀਂ?
ਬਾਰਾਂ ਘੰਟੇ ਜੀ। ਮੈਂ ਕਿਹਾ ਜੀ ਮੈਂ ਇੱਕ ਤਾਂ ਨਹੀਂ, ਮੈਂ ਆਦੇ ਪਸ਼ੂਆਂ ਦੇ, ਮੈਂ ਬਾਹਰਲੇ ਪਸ਼ੂਆਂ ਦੇ ਵੀ ਲਏ ਆ, ਲੋਕਾਂ ਦੇ ਪਸ਼ੂਆਂ ਦੇ ਵੀ ਲਏ ਆ। ਹੋਰ ਦੱਸੋ ਜੀ,
ਅੱਛਾ, ਇੰਨਾ ਜ਼ਿਆਦਾ ਕੌਨਫੀਡੈਂਸ ਹੈ।
ਇੰਨਾ ਜ਼ਿਆਦਾ ਕੌਨਫੀਡੈਂਸ ਹੈ ਬੀਐਸਕੇ ਦੇ ਉੱਪਰ ਮੈਨੂੰ।
ਤੇ ਡੈਰੀ ਫਾਰਮਿੰਗ ਜਿਹੜੀ ਇਸ ਵੇਲੇ ਘਾਟੇ 'ਚ ਜਾ ਰਹੀ ਹੈ, ਖਾਸ ਕਰਕੇ ਦਵਾਈਆਂ ਕਰਕੇ,
ਦਵਾਈਆਂ ਉਹਦਾ ਕਾਰਨ ਇਹੀ ਹੈ ਜੀ, ਕੋਈ ਬੰਦਾ ਵੀ ਪ੍ਰੋਪਰ ਪਸ਼ੂਆਂ ਦੀ ਡਿਵਾਰਮਿੰਗ ਨਹੀਂ ਕਰਦਾ, ਲੀਵਰ ਟੌਨਿਕ ਨਹੀਂ ਦਿੰਦਾ ਹੈਗਾ, ਜਿਹੜਾ ਕਿ ਜ਼ਰੂਰੀ ਦਿੰਨਾ ਰਹਿਣਾ ਜੀ।
ਠੀਕ ਹੈ, ਜਿਹੜਾ ਕਿ ਜ਼ਰੂਰੀ ਹੈ, ਤੁਸੀਂ ਵੇਲੇ ਕੁ ਵੇਲੇ ਦਿੰਦੇ ਰਹਿੰਦੇ ਹੋ।
ਮੈਂ
ਓਕੇ ਜੀ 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 ਜੀ। ਅੱਛਾ, ਤੇ ਆਖਰ ਦੇ ਵਿੱਚ ਇਹ ਸਾਨੂੰ ਇਹ ਦੱਸੋ ਕਿ ਜੇਕਰ ਤੁਹਾਡੀ ਲਾਈਫ ਦੇ ਵਿੱਚ ਡਾਕਟਰ ਬੀਐਸਕੇ ਦੇ ਦੇਸੀ ਨੁਸਖੇ ਫਾਰਮੂਲੇ ਨਾ ਆਉਂਦੇ, ਹੁਣ ਤੱਕ ਕੀ ਕੀ ਹਾਲਾਤ ਬਣਦੇ?
ਹੁਣ ਤੱਕ ਆਏ ਆ ਜਿਵੇਂ ਲੋਕ ਛੱਡ ਕੇ ਭੱਜੀ ਨੇ, ਮੈਂ ਭੱਜਦਾ ਜੀ, ਜੋ ਹਕੀਕਤ ਹੈ ਫੁਲਕੀ ਸਾਹਿਬ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਰਾਜੂ ਜੀ, ਬੜੀ ਇਮਾਨਦਾਰੀ ਨਾਲ ਸਾਰੀਆਂ ਗੱਲਾਂ ਇਹਨਾਂ ਨੇ ਸਾਡੇ ਨਾਲ ਅੱਜ ਸਾਂਝੀਆਂ ਕੀਤੀਆਂ ਨੇ ਔਰ ਉਮੀਦ ਕਰਦਾ ਇਹਨਾਂ ਦੀ interview ਹੈਗੀ ਹੈ ਜਿਹੜੀ, ਇਹਨਾਂ ਦੀ ਗੱਲਬਾਤ ਹੈਗੀ ਹੈ, ਸਾਡੇ ਉਹਨਾਂ ਕਿਸਾਨ ਭਰਾਵਾਂ ਲਈ ਕਾਫੀ ਲਾਹੇਵੰਦ ਸਾਬਿਤ ਹੋ ਸਕਦੀ ਹੈ ਜੋ ਇਸ ਵੇਲੇ ਡੈਰੀ ਫਾਰਮਿੰਗ ਨੂੰ ਘਾਟੇ ਵਾਲਾ ਸੌਦਾ ਦਵਾਈਆਂ ਕਰਕੇ, ਮੱਝਾਂ ਦੀਆਂ ਬਿਮਾਰੀਆਂ ਕਰਕੇ ਮੰਨ ਰਹੇ ਨੇ। ਔਰ ਤੁਸੀਂ ਦੇਖੋ, ਅਸੀਂ ਤੁਹਾਨੂੰ ਸਟੋਰੀ ਸੁਣਵਾਈ ਹੈ ਰਾਜੂ ਜੀ ਦੀ, ਜਿਹੜੇ ਕਿ ਬਠਿੰਡੇ ਦੇ ਪਰਸਾ ਰਾਮ ਨਗਰ ਦੇ ਰਹਿਣ ਵਾਲੇ ਨੇ, ਔਰ ਉਹਨਾਂ ਨੇ ਕਿਵੇਂ ਹਰੇਕ ਸਾਲ ਲਗਭਗ ਆਪਣੇ ਲੱਖਾਂ ਰੁਪਏ ਦਾ ਫਾਇਦਾ ਹੈ ਡਾਕਟਰ ਬੀਐਸਕੇ ਦੇ ਨੁਸਖਿਆਂ ਦੇ ਨਾਲ ਕੀਤਾ। ਔਰ ਉਹਨਾਂ ਦਾ ਕਹਿਣਾ ਹੈ ਕਿ ਆਪਣੇ ਪਸ਼ੂਆਂ ਦੀ ਸਾਂਭ ਸੰਭਾਲ, ਸਾਫ਼ ਸਫਾਈ ਜਦੋਂ ਤੱਕ ਅਸੀਂ ਪ੍ਰੋਪਰ ਨਹੀਂ ਰੱਖਾਂਗੇ ਤਾਂ ਅਸੀਂ ਘਾਟੇ ਵਾਲੇ ਪਾਸੇ ਨੂੰ ਜਾ ਸਕਦੇ ਹਾਂ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਨੂੰ ਲੱਗਦਾ ਕਿ ਡੈਰੀ ਫਾਰਮਿੰਗ ਜਿਹੜਾ ਘਾਟੇ ਵਾਲਾ ਸੌਦਾ ਹੈ ਤੇ ਉਹ ਡੈਰੀ ਫਾਰਮਿੰਗ ਛੱਡਣ ਦੀ ਲਾਈਨ 'ਚ ਲੱਗੇ ਹੋਏ ਨੇ, ਔਰ ਅਚਾਨਕ ਜੇਕਰ ਉਹਨਾਂ ਦੇ ਹੱਥ ਇਹ ਵੀਡੀਓ ਲੱਗ ਜਾਂਦੀ ਹੈ, ਉਹ ਐਕਸਪੈਰੀਮੈਂਟ ਕਰਦੇ ਨੇ, ਤਜਰਬਾ ਕਰਦੇ ਨੇ, ਤੇ ਜੇ ਉਹਨਾਂ ਨੂੰ ਫਾਇਦਾ ਹੁੰਦਾ ਹੈ ਤਾਂ ਮੈਨੂੰ ਲੱਗਦਾ ਸਾਡੀ ਵੀਡੀਓ ਬਣਾਉਣ ਦਾ ਮਕਸਦ ਹੈ ਜਿਹੜਾ ਉਹ ਕਾਮਯਾਬ ਹੋ ਸਕਦਾ। ਜਿਸ ਤਰੀਕੇ ਨਾਲ ਰਾਜੂ ਜੀ, ਤੁਸੀਂ ਕਿਹੜੀ ਵੀਡੀਓ ਦੇਖੀ ਸੀ, ਇਹ ਵੀ ਦੱਸ ਦਿਓ।
ਮੈਂ ਜੀ ਡੇਰਾ ਬਸੀ ਵਾਲੀ ਭੋਲੇ ਦੀ ਦੇਖੀ ਸੀ।
ਅੱਛਾ, ਕੀ ਦਿਖਾਇਆ ਸੀ ਉਹਦੇ 'ਚ ਹਕੀਕਤ ਟੀਵੀ ਤੇ?
ਉਹਦੇ ਹਕੀਕਤ ਟੀਵੀ ਤੇ ਇੱਕੋ ਹੀ ਦਿਖਾਇਆ ਹੋਇਆ ਮਸਟੈਡ ਦਾ ਕੇਸ ਸੀ ਤੇ ਭੋਲਾ ਦੇ ਵਿਚਾਰਾ ਬੋਰੀਆਂ ਭਰ ਕੇ ਲੈ ਕੇ ਆਉਂਦਾ ਸੀ ਤੇ ਘੱਟੋ ਘੱਟ ਪੰਜਾਹ ਪੰਜਾਹ ਕਿਲੋ ਵਾਲੇ ਬੋਰੇ ਨਿਕਲਦੇ ਸੀ।
ਹਾਂ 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 ਜੀ ਜੀ ਜੀ। ਸੋ ਤੁਸੀਂ ਦੇਖੋ, ਮੈਨੂੰ ਲੱਗਦਾ ਕਿ ਇਸੇ ਤਰੀਕੇ ਨਾਲ ਰਾਜੂ ਜੀ ਦੀ ਜਿਹੜੀ ਸਟੋਰੀ ਹੈਗੀ ਹੈ ਉਹ ਸਾਡੇ ਉਹਨਾਂ ਫਾਰਮਰਾਂ ਨੂੰ, ਕਿਸਾਨਾਂ ਨੂੰ ਜ਼ਰੂਰ ਇਨਸਪਾਇਰ ਕਰੇਗੀ ਜੋ ਇਸ ਵੇਲੇ ਡੈਰੀ ਫਾਰਮਿੰਗ ਨੂੰ ਘਾਟੇ ਵਾਲਾ ਸੌਦਾ ਮੰਨਦੇ ਨੇ। Kasif Farooqi, Haqeeqat TV Punjabi, Bathinda.